ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪ੍ਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਹਰ ਇੱਕ ਦੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ ਪ੍ਰਮਾਤਮਾ। ਮੈਂ ਨਾ ਅੱਜ ਰਿਪਨ ਤੇ ਖੁਸ਼ੀ ਦੀ ਇੱਕ ਵੀਡੀਓ ਸੁਣੀ ਤੇ ਖੁਸ਼ੀ ਪ੍ਰੈਗਨੈਂਟ ਹੈ, ਚਲੋ ਬੇਬੀ ਆਉਣ ਵਾਲਾ ਹਨਾ, ਤੇ ਮੈਨੂੰ ਇੰਨੀ ਖੁਸ਼ੀ ਹੋਈ। ਤੇ ਸਭ ਤੋਂ ਪਹਿਲਾਂ ਰਿਪਨ ਖੁਸ਼ੀ ਬੇਟਾ ਤੁਹਾਨੂੰ ਲੱਖ ਲੱਖ ਵਧਾਈਆਂ, ਠੀਕ ਹੈ, ਮੁਬਾਰਕਾਂ ਤੁਹਾਨੂੰ, ਬਹੁਤ ਵਧੀਆ। ਪ੍ਰਮਾਤਮਾ ਆਉਣ ਵਾਲੇ ਬੱਚੇ ਨੂੰ, ਮਾਂ ਨੂੰ, ਪਿਓ ਨੂੰ ਤੰਦਰੁਸਤੀ ਬਖਸ਼ੇ, ਠੀਕ ਹੈ। ਤੇ ਪਰ ਮੈਨੂੰ ਖੁਸ਼ੀ ਦੀਆਂ ਗੱਲਾਂ ਤੋਂ ਇੰਨੀ ਖੁਸ਼ੀ ਹੋਈ ਨਾ, ਉਹਨੇ ਦੱਸਿਆ ਵੀ ਜਦੋਂ ਆਪ ਮਾਂ ਪਿਓ ਬਣਦੇ ਆ ਨਾ, ਮਾਂ ਬਣਦੇ ਉਹਨੂੰ ਪਤਾ ਲੱਗਦਾ ਵੀ ਮਾਂ ਨੂੰ ਕੀ ਤਕਲੀਫ ਹੁੰਦੀ ਆ, ਵੀ ਦੁਬਾਰਾ ਜਨਮ ਹੁੰਦਾ। ਤੇ ਬਹੁਤ ਪਤਾ ਪੁੱਤ ਤੁਸੀਂ ਬਹੁਤ ਵਧੀਆ ਸੁਨੇਹਾ ਦੇ ਰਹੇ ਹੋ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਆ ਨਾ ਉਹ ਮਾਂ ਪਿਓ ਨੂੰ ਸਮਝਦੇ ਨਹੀਂ, ਠੀਕ ਹੈ। ਤੇ ਇਹਦਾ ਮਤਲਬ ਤੁਸੀਂ ਮਾਂ ਪਿਓ ਦਾ ਦੁੱਖ ਸਮਝਦੇ ਹੋ ਤਾਂ ਤੁਹਾਨੂੰ ਆਪਦੇ ਦੁੱਖ ਪਤਾ, ਤੇ ਮਾਂ ਪਿਓ ਦਾ ਦੁੱਖ ਸਮਝਦੇ ਫੇਰ ਹੀ ਸਮ ਪਤਾ ਤੁਹਾਨੂੰ ਆਪਦੇ ਦੁੱਖ ਦਾ, ਹਨਾ। ਤੇ ਦੇਖੋ ਜੀ, ਮਾਂ ਬਹੁਤ, ਕੋਈ ਵੀ ਮਾਂ ਪਿਓ ਮਾੜਾ ਨਹੀਂ ਸੋਚਦਾ ਹੁੰਦਾ ਆਪਦੇ ਬੱਚੇ ਦਾ, ਹਨਾ, ਜਦੋਂ ਬੱਚਾ ਆਪ ਹੀ ਉਹਦੇ ਮਾਂ ਪਿਓ ਨਾਲ ਕਰ ਜੇ, ਹਨਾ। ਪਰ ਮਾਂ ਦਾ ਦੇਖ ਲਓ ਦੁਬਾਰਾ ਜਨਮ ਹੁੰਦਾ, ਤੂੰ ਆਪ ਹੀ ਦੱਸਿਆ ਖੁਸ਼ੀ, ਹਨਾ। ਤੇ ਵੀ ਮਾਂ ਪਿਓ ਦੀਆਂ ਜਿੰਨੀਆਂ, ਮਾਂ ਦੀਆਂ ਜਿੰਨੀਆਂ ਹੱਡੀਆਂ ਹੁੰਦੀਆਂ ਜੇ ਬੱਚੇ ਬੱਚੇ ਦਾ ਜਨਮ ਹੁੰਦਾ ਨਾ, ਉਨੀਆਂ ਹੀ ਉਹ ਸਮਝ ਲਓ ਵੀ ਇੱਕ ਹਿਸਾਬ ਨਾਲ ਹੱਡੀਆਂ ਹੀ ਟੁੱਟਦੀਆਂ, ਉਹ ਇੰਨੀਆਂ ਤਕਲੀਫਾਂ ਦੇ ਵਿੱਚ ਮਾਂ ਜਨਮ ਦਿੰਦੀ ਆ। ਮਾਂ ਕਦੇ ਵੀ ਮਾੜਾ ਨਹੀਂ ਸੋਚਦੀ ਫਿਰ ਵੀ, ਠੀਕ ਹੈ। ਪਰ ਪੁੱਤ ਅੱਜ ਕੱਲ੍ਹ ਤਾਂ ਬਹੁਤ ਮਾਂ ਪਿਓ ਨੂੰ ਰੋਲ ਰਹੇ ਆ, ਹਨਾ। ਤੇ ਤੂੰ ਬਹੁਤ ਵਧੀਆ ਸੁਨੇਹਾ ਦਿੱਤਾ ਵੀ ਮਾਂ ਪਿਓ ਦੇ ਭਾਈ ਸਤਿਕਾਰ ਕਰੋ, ਠੀਕ ਹੈ। ਜਿਹੜੀ ਖੁਸ਼ੀ ਤੈਨੂੰ ਸੋਚਦੀ ਨਾ, ਉਹ ਸੋਚ ਮੈਂ ਵੀ ਸੋਚਦੀ ਸੀ ਜਦੋਂ ਮੇਰੇ ਬੱਚੇ ਸੀ ਵੀ ਭਾਈ ਦੇਖੀ ਵੀ ਮਾਂ ਨੂੰ ਕਿੰਨੀ ਤਕਲੀਫ ਹੁੰਦੀ ਆ, ਹਨਾ, ਬੱਚੇ ਨੂੰ ਆਪਦੇ ਨੂੰ ਪੈਦਾ ਕਰਨ ਵੇਲੇ। ਪਰ ਇਹ ਜਿਵੇਂ ਹੁਣ ਮੰਨ ਲਿਆ ਵੀ ਜਿਹੜੀ ਸੱਸ ਹੋਵੇ ਉਹ ਮਾਂ ਸੋਚ ਸਕਦੀ ਹੈ ਵੀ ਇਹ ਮੈਂ ਆਪਦੇ ਬੱਚੇ ਨੂੰ ਜਨਮ ਦਿੱਤਾ ਨਾ, ਮੇਰੀ ਨੂੰਹ ਦੇ ਬੱਚਾ ਹੋਇਆ, ਉਹ ਵੀ ਬੜਾ ਵੀ ਮੇਰੇ ਵਾਲੀ ਤਕਲੀਫ ਹੋ ਗਈ। ਪਰ ਜੇ ਨੂੰਹ ਵੀ ਸਮਝੇ ਫਿਰ ਜ਼ਿਆਦਾ ਖੁਸ਼ੀ ਵੱਧ ਜਾਂਦੀ ਘਰ 'ਚ ਨਾ। ਪਰ ਅੱਜ ਕੱਲ੍ਹ ਦੀਆਂ ਨੂੰਹਾਂ ਤਾਂ ਮੈਂ ਦੱਸਿਆ ਸੀ ਤੁਹਾਨੂੰ ਮੇਰੀ ਇੱਕ ਵਾਰੀ ਵੀਡੀਓ 'ਚ ਵੀ, ਮੇਰੀ ਫਰੈਂਡ ਹੈ, ਉਹ ਕਹਿੰਦੀ ਵੀ ਮੇਰਾ ਮੁੰਡਾ ਵੀ ਸਾਨੂੰ ਐਂ ਕਰਕੇ, ਮੇਰੇ ਹਸਬੈਂਡ ਬਿਮਾਰ ਆ, ਉਹ ਕੈਂਸਰ ਦੇ ਮਰੀਜ਼ ਆ, ਵੀ ਅੱਜ ਤੱਕ ਨੂੰਹ ਨਾ ਮੁੰਡੇ ਨੂੰ ਪੁੱਛਿਆ ਨਹੀਂ, ਉਹਦੇ ਵੀ ਬੱਚੇ ਨੌ ਮੁੰਡਾ ਇੱਕੋ ਹੀ ਮੁੰਡਾ ਹੈ, ਉਹ ਬਾਹਰ ਹੈ, ਮੁੰਡੇ ਮੁੰਡਾ ਉਹਦੇ। ਅਤੇ ਉਹ ਕਹਿੰਦੀ ਵੀ ਉਹ ਚੀਜ਼ ਤੋਂ ਹੁੰਦਾ ਹੈ ਨਾ ਵੀ ਮਗਰ ਲੱਗਦੇ ਆ, ਹੈ ਨਾ। ਚਲੋ ਮਗਰ ਸਭ ਕੁਛ ਦੇਖਣਾ ਪੈਂਦਾ, ਮਾਂ ਪਿਓ ਨੂੰ ਵੀ ਦੇਖਣਾ ਪੈਂਦਾ, ਬੱਚਿਆਂ ਨੂੰ, ਘਰ ਵਾਲੀ ਨੂੰ ਵੀ ਦੇਖਣਾ ਪੈਂਦਾ, ਸੱਸ ਸਹੁਰੇ ਨੂੰ ਦੇਖਣਾ ਪੈਂਦਾ। ਪਰ ਜਿਹੜੇ ਬੱਚੇ ਮਾਂ ਪਿਓ ਦੇ ਘਰ ਵਾਲੀ ਦੇ ਜਾਂ ਮਾਂ ਪਿਓ ਦੇ ਮਗਰ ਲੱਗ ਕੇ ਹੈ ਨਾ ਇੱਕ ਦੂਜੇ ਨੂੰ ਪਰੇਸ਼ਾਨ ਕਰਦੇ ਆ, ਉਹ ਮਾੜੀ ਗੱਲ। ਆਪਾਂ ਕਹਿੰਦੇ ਜੀ ਬੱਚਾ ਉਹ ਫਸ ਗਿਆ ਮੁੰਡਾ, ਹੈ ਨਾ, ਪਰ ਕਈ ਮੁੰਡੇ ਮਾੜੇ ਹੁੰਦੇ, ਨੌਹਾਂ ਸਹੀ ਹੁੰਦੀਆਂ, ਕਈਆਂ ਦੇ ਦੋਨੇ ਪਾਸੇ ਮਾੜੇ ਆ। ਜਿਹੜੇ ਮਾਂ ਪਿਓ ਨੇ ਇੰਨਾ ਪੜ੍ਹਾ ਲਿਖਾ ਦਿੱਤਾ, ਜਨਮ ਦੇਤਾ, ਹੈ ਨਾ, ਉਹ ਮਾਂ ਪਿਓ ਕਿਵੇਂ ਮਾੜੇ ਹੋ ਸਕਦੇ ਆ? ਇੰਨੀਆਂ ਤਕਲੀਫਾਂ ਕੱਟੀਆਂ ਹੋਣ ਮਾਂ ਪਿਓ ਦਾ, ਉਹ ਮਾਂ ਪਿਓ ਕਿਵੇਂ ਮਾੜੇ ਹੋ ਸਕਦੇ ਆ?
ਖੁਸ਼ੀ ਦਾ ਮੈਂ ਇੱਕ ਦੇਖਿਆ ਵੀ ਸੰਸਕਾਰੀ ਬੇਟੀ ਆ, ਸੰਸਕਾਰ ਵੀ ਇਹਦਾ ਮਤਲਬ ਵੀ ਮਾਂ ਪਿਓ ਨੇ ਇਹਨੂੰ ਸੰਸਕਾਰ ਬਹੁਤ ਦਿੱਤੇ ਹੋਏ ਆ, ਠੀਕ ਹੈ। ਇਸ ਕਰਕੇ ਚੀਜ਼ ਨੂੰ ਮੈਂ ਦੇਖਿਆ ਕਈ ਵਾਰ ਇਹਨਾਂ ਵੀਡੀਓ 'ਚ ਇਹ ਜ਼ਿਆਦਾ ਖੁਸ਼ੀ ਨੇ ਕਦੇ ਆਪਦੇ ਮਾਂ ਪਿਓ ਦੀ ਜ਼ਿਆਦਾ ਨਹੀਂ ਉਹ ਕੀਤੀ ਪਰਹੇਜ਼, ਇਹ ਆਪਦੇ ਸੱਸ ਸਹੁਰੇ ਦੀ ਵੀ ਕਰਦੀ ਹੈ, ਮੰਮੀ ਡੈਡੀ ਜਾਂ ਮੰਮੀ ਡੈਡੀ ਐਂ ਕਰਕੇ, ਹੈ ਨਾ। ਅਤੇ ਚਲੋ ਮਾਂ ਪਿਓ ਦੀ ਵੀ ਕਰੋ ਵੀ ਖੁਸ਼ੀ ਇਕੱਲੀ ਇਕੱਲੀ ਆਪਦੇ ਮਾਂ ਪਿਓ ਦੀ ਬੇਟੀ ਆ, ਚਾਹੀਦਾ ਕਰਨਾ ਮਾਂ ਪਿਓ ਦਾ ਵੀ, ਕਿਉਂਕਿ ਉਹਦੀ ਮਾਂ ਨੇ ਵੀ ਉਹਨੂੰ ਜਨਮ ਦਿੱਤਾ, ਉਹਨੇ ਵੀ ਬੜੀ ਤਕਲੀਫ ਨਾਲ ਦਿੱਤਾ, ਪਰ ਦੋਨਾਂ ਕੁਛ ਰੱਖਣਾ ਪੈਂਦਾ, ਹੈ ਨਾ। ਨਹੀਂ ਇਹ ਨਹੀਂ ਵੀ ਮੇਰੀ ਮਾਂ ਤਾਂ ਬਹੁਤ ਭੈੜੀ ਆ ਭਾਈ, ਮੇਰੀ ਮਾਂ ਤੋਂ ਤਾਂ ਮੈਨੂੰ ਡਰ ਲੱਗਦਾ, ਹੈ ਨਾ। ਸੱਸ ਨੂੰ ਜਿਵੇਂ ਮਰਜ਼ੀ ਬਣਾ ਬਣਾ ਛੱਡੀ ਜਾਓ, ਪੁੱਠਾ ਸਿੱਧਾ ਬੋਲੀ ਜਾਓ, ਮਾਂ ਪਿਓ ਤੋਂ ਬੁਲਵਾਈ ਜਾਓ, ਇਹ ਮਾੜੀ ਗੱਲ ਆ, ਹੈ ਨਾ। ਜੇ ਮਾਂ ਭੈੜੀ ਆ ਤਾਂ ਇਹਦਾ ਮਾਂ ਤੋਂ ਡਰ, ਸੱਸ ਤੋਂ ਵੀ ਮਾੜਾ ਮੋਟਾ, ਸੱਸ ਤੋਂ ਡਰਨਾ ਵੀ ਨਹੀਂ ਚਾਹੀਦਾ, ਮੈਂ ਤਾਂ ਇਹ ਚੀਜ਼ ਦੇ ਵਿਰੋਧ ਨਹੀਂ, ਸਰਨਾ ਵੀ ਚਾਹੀਦਾ, ਪਰ ਸੱਸ ਨਾਲ ਰਹਿਣਾ ਤਾਂ ਸਹੀ ਚਾਹੀਦਾ ਨਾ। ਵੀ ਸੱਸ ਨੇ ਜੀ ਮੈਨੂੰ ਐਂ ਕਹਿਤਾ, ਐਂ ਕਹਿਤਾ, ਉਹ ਕਹਿੰਦੀ ਵੀ ਬਣਿਆ ਮੇਰੇ ਮੁੰਡੇ ਨੂੰ ਭੜਕਾਇਆ ਹੋਇਆ ਮੇਰੀ ਨੂੰਹ ਨੇ। ਅਤੇ ਪਰ ਇੱਕ ਗੱਲ ਹੈ ਵੀ ਇਹ ਭੁਗਤਣਗੇ ਬੱਚੇ ਜਿਹੜੇ ਮਾਂ ਪਿਓ ਨਾਲ ਐਂ ਕਰਦੇ ਆ। ਅਤੇ ਰਿਪਨ ਨੇ ਇੱਕ ਗੱਲ ਕਹੀ, ਰਿਪਨ ਕਹਿੰਦਾ ਨਾ ਜਦੋਂ ਵੀ ਮੇਰੀ ਮਾਂ ਨੂੰ ਜਦੋਂ ਖੁਸ਼ੀ ਕਹਿ ਦਿੰਦੀ ਮੇਰੀ ਆਹ ਤਕਲੀਫ ਆਹ ਤਕਲੀਫ, ਕਹਿੰਦਾ ਮੈਨੂੰ ਮੇਰੀ ਮਾਂ ਦਾ ਆਉਂਦਾ ਵੀ ਹਾਏ ਮੇਰੀ ਮਾਂ ਨੂੰ ਵੀ, ਸਾਰੀਆਂ ਮਾਵਾਂ ਨੂੰ ਐਂ ਤਕਲੀਫ ਹੋਈ ਹੋਊਗੀ ਵੀ ਬੱਚਾ ਜਦੋਂ ਬੱਚੇ ਹੋਣ ਵਾਲਾ ਹੁੰਦਾ ਵੀ ਕਿੰਨੀ ਇੱਕ ਮਾਂ ਦਾ ਇਕੱਲੇ ਬੱਚੇ ਦਾ ਦੂਜਾ ਵੀ ਜਨਮ ਨਹੀਂ ਹੁੰਦਾ, ਮਾਂ ਦਾ ਵੀ ਦੂਜਾ ਜਨਮ ਹੁੰਦਾ ਹੈ। ਅਤੇ ਪੁੱਤ ਮੈਨੂੰ ਬਹੁਤ ਖੁਸ਼ੀ ਹੋਈ ਤੇਰੇ ਸੁਣ ਕੇ ਗੱਲਾਂ, ਮੈਂ ਤੇਰੇ 'ਤੇ ਬਹੁਤ ਖੁਸ਼ ਹਾਂ, ਠੀਕ ਹੈ। ਤੇਰੇ ਵਰਗਾ ਪੁੱਤ ਹਰ ਇੱਕ ਨੂੰ ਦੇਵੇ ਪਰਮਾਤਮਾ। ਦੇਖੋ ਅੱਜ ਕੱਲ੍ਹ ਤਾਂ ਇੱਕ ਸਿਰਫ ਪੈਸਾ ਮੁੱਖ ਰੱਖਿਆ ਹੋਇਆ, ਹੈ ਨਾ, ਪੈਸੇ ਪਿੱਛੇ ਮਾਂ ਪਿਓ ਨੂੰ ਛੱਡੀ ਜਾਂਦੇ ਆ, ਹੈ ਨਾ, ਠੀਕ ਹੈ। ਮਾਂ ਪਿਓ ਨੇ ਕੋਈ ਵੀ ਹੈ ਜ਼ਮੀਨ ਹੈ ਜਾਇਦਾਦ ਤਾਂ ਕਿੰਨੀ ਔਖਾ ਨਾਲ ਬਣਾਈ ਹੁੰਦੀ ਆ, ਹੈ ਨਾ, ਉਹਦੀ ਖਾਤਰ ਮਾਂ ਪਿਓ ਨੂੰ ਛੱਡੀ ਜਾਂਦੇ। ਮਾਂ ਪਿਓ ਦੇ ਜਿਹੜੇ ਹੋਰ ਕੰਮ ਕੀਤੇ ਆ, ਜਨਮ ਦਿੱਤਾ, ਹੋਰ ਦੁੱਖ ਤਕਲੀਫਾਂ ਕੱਟੀਆਂ, ਉਹ ਮਾਂ ਪਿਓ ਦਾ ਯਾਦ ਨਹੀਂ, ਠੀਕ ਹੈ। ਅਤੇ ਮੈਂ ਉਹਨੂੰ ਪਰਸੋਂ ਫੋਨ ਕੀਤਾ ਸੀਗਾ ਭੈਣ ਨੂੰ, ਨੰਬਰ ਲਿਆ ਸੀ, ਉਹ ਕਹਿੰਦੀ ਵੀ ਮੈਂ ਮੇਰਾ ਬੇਟਾ ਲੋਕਾਂ ਕੋਲੇ ਕਰਦਾ ਫੋਨ ਮੇਰੇ ਡੈਡੀ ਦਾ, ਕਹਿੰਦੀ ਮੈਂ ਸਾਰਿਆਂ ਨੂੰ ਕਿਹਾ ਵੀ ਦੱਸਣਾ ਨਹੀਂ, ਤੁਸੀਂ ਕਹਿਣਾ ਵੀ ਸਾਨੂੰ ਤਾਂ ਪਤਾ ਹੀ ਨਹੀਂ। ਵੀ ਚਾਹੀਦੀ ਵੀ ਐਵੇਂ, ਮੈਂ ਤਾਂ ਆਪ ਇਹ ਚੀਜ਼ 'ਤੇ ਖੁਸ਼ ਹਾਂ, ਜਿਹੜਾ ਜਵਾਕ ਐਂ ਕਰਦਾ ਉਹਦੇ ਨਾਲ ਚਾਹੀਦੀ ਵੀ ਐਂ ਆ। ਦੇਖੋ ਪੁੱਤ ਇੱਕ ਗੱਲ ਹੈ, ਜਦੋਂ ਮਾਂ ਪਿਓ ਨੂੰ ਦੇਖੋ ਹੁਣ ਆਹ ਉਮਰ ਹੈ ਨਾ ਮਾਂ ਪਿਓ ਦੀ, ਉਹਦੀ ਹੁਣ ਉਹਦੇ ਹਸਬੈਂਡ ਬਿਮਾਰ ਆ, ਹੈ ਨਾ, ਅਤੇ ਉਦੋਂ ਉਹ 'ਤੇ ਟੈਨਸ਼ਨਾਂ ਪਾਈਆਂ, ਹੈ ਨਾ, ਕੈਂਸਰ ਦਾ ਮਰੀਜ਼ ਉਹ ਪਿਆ ਘਰੇ, ਅਤੇ ਬਾਅਦ ਵਿੱਚ ਜਦੋਂ ਮਰ ਗਿਆ ਅਤੇ ਉਦੋਂ ਉਹਦੇ 'ਤੇ ਆ ਕੇ ਰੋਣ ਕਰਲਾਉਣ, ਲੋਕ ਦਿਖਾਵਾ ਕਰਨੀ ਮਾੜੀ ਗੱਲ ਆ। ਹੁਣ ਤਾਂ ਮੈਂ ਵੀ ਹਜੇ ਕਿਹਾ ਸੀ, ਮੈਂ ਕਿਹਾ ਚੱਲ ਕੋਈ ਨਾ ਬੁਲਾ ਲਾ ਤੂੰ, ਵੀ ਮੈਨੂੰ ਦੇ ਨੰਬਰ, ਮੈਂ ਫੋਨ ਕਰ ਦਿੰਦੀ ਹਾਂ ਵੀ ਐਂ ਕਰਕੇ ਭਾਈ ਵੀ ਤੇਰੇ ਡੈਡੀ ਸੀਰੀਅਸ ਸੀ ਜ਼ਿਆਦਾ। ਉਹ ਕਹਿੰਦੀ ਨਹੀਂ, ਮੈਨੂੰ ਕਹਿੰਦੀ ਭੈਣ ਜੀ ਵੀ ਮੈਂ ਨਹੀਂ ਬੁਲਾਉਣਾ ਗਾ। ਵੀ ਦੇਖੋ ਇੰਨੀ ਤਕਲੀਫ ਮੈਂ ਕੱਟ ਲਈ, ਕਹਿੰਦੀ ਹੁਣ ਮੈਂ ਕੀ ਕਰਾਉਣਾ ਇਹਨਾਂ ਤੋਂ, ਹੈ ਨਾ। ਅਤੇ ਕਹਿੰਦੀ ਕੋਈ ਗੱਲ ਨਹੀਂ ਮੈਂ ਸਾਂਭੂਗੀ ਹੋਰ ਵੀ ਆਪ। ਕਹਿੰਦੀ ਮੈਂ ਮੈਂ ਮਨੁੱਖ ਦਾ ਸੇਵਾ ਵਾਲਿਆਂ ਦਾ ਉਹਨਾਂ ਨੂੰ ਨੰਬਰ ਦੇ ਤਾ, ਮੈਂ ਕਿਹਾ ਵੀ ਇਹਨਾਂ ਨੂੰ ਉੱਥੇ ਲੈ ਜਾਓ, ਹੈ ਨਾ, ਅਤੇ ਤੁਸੀਂ ਆਪ ਵੀ ਕਹੋ ਵੀ ਮੈਂ ਇੱਥੇ ਰਹਿਣਾ।
ਵੈਸੇ ਸਾਰਿਆਂ ਨੂੰ ਲੈਣਾ ਚਾਹੀਦਾ, ਕੋਈ ਪਤਾ ਨਹੀਂ ਕਿਸੇ ਤੇ ਕੀ ਆ ਜਾਣਾ ਵਾ ਟਾਈਮ। ਮੈਂ ਉਹਨਾਂ ਨੂੰ ਸੇਵ ਉਹਨਾਂ ਦਾ ਦੇ ਆਈ ਸੀ, ਮੈਂ ਕਿਹਾ ਤੁਸੀਂ ਜਾ ਕੇ ਉੱਥੇ ਨਾ ਲੈ ਜਾਓ ਉਹਨਾਂ ਨੂੰ, ਉੱਥੇ ਆਪ ਰਹੋ। ਕਹਿਣਗੇ ਵੀ ਕੋਲ ਰਹੋ ਤੁਸੀਂ, ਕੋ ਰਹਿ ਤੁਸੀਂ ਕਰਨਾ ਇੱਥੇ, ਕਹਿੰਦੀ ਮੈਂ ਤਾਂ ਰਹਿ ਪਊਂਗੀ। ਚਲੋ ਪੁੱਤ ਰਿਫਨ, ਖੁਸ਼ੀ ਤੁਹਾਨੂੰ ਬਹੁਤਾ ਮੁਬਾਰਕਾਂ, ਤੁਹਾਡਾ ਬੱਚਾ ਵਧੀਆ ਤੰਦਰੁਸਤ, ਮਾਂ ਤੰਦਰੁਸਤ, ਪਰਮਾਤਮਾ ਇਹਨੂੰ ਖੁਸ਼ੀ ਦੇ ਵੱਡੀ ਤੋਂ ਵੱਡੀਆਂ ਖੁਸ਼ੀਆਂ ਦੇਵੇ ਸੱਚੇ ਪਾਤਸ਼ਾਹ, ਤੰਦਰੁਸਤੀਆਂ ਵੱਡੀਆਂ ਉਮਰਾਂ ਵਾਲਾ ਕਰੇ ਸੱਚੇ ਪਾਤਸ਼ਾਹ ਪਰਮਾਤਮਾ। ਜੀ ਕੋਈ ਵੀ ਹੋਵੇ, ਬੱਚਾ ਕੋਈ ਵੀ ਹੋਵੇ, ਤੰਦਰੁਸਤ ਹੋਵੇ, ਮਾਂ ਤੰਦਰੁਸਤ ਹੋਵੇ। ਚਲੋ ਜੀ, ਫਿਰ ਤੁਹਾਨੂੰ ਲੱਖ ਲੱਖ ਵਧਾਈਆਂ ਤੁਹਾਡੇ ਬੇਬੀ ਦੇ ਆਉਣ ਦੀ ਖੁਸ਼ੀ ਦੇ ਵਿੱਚ। ਆਲੂ ਦੇਖੋ ਪਿਆ ਮੇਰਾ, ਆ ਵੀ ਨਿੱਕਾ ਜਿਹਾ ਬੱਚਾ ਹੀ ਹੈ ਇੱਕ, ਲੈ ਬੱਚਿਆਂ ਵਾਂਗੂ ਹੀ ਪਿਆ ਰਹਿੰਦਾ ਸਾਰਾ ਦਿਨ। ਬੱਚੇ ਵੀ ਨਹੀਂ ਸੌਂਦੇ ਸਾਰਾ ਦਿਨ, ਇਸ ਪਤਾ ਨਹੀਂ ਕਿਉਂ। ਹਜੇ ਦੋ ਮਹੀਨੇ ਦੋ ਸਾਲ ਦੀ ਹੋਈ ਆ, ਤਿੰਨ ਸਾਲ ਦੀ ਹੋ ਜੂਗੀ, ਸੁਸਤ ਹੋਣੀ ਰਹਿਣ ਲੱਗ ਗਈ। ਕੀ ਹੋ ਗਿਆ ਬਾਬੂ ਹੈਂ? ਚਲੋ ਜੀ, ਮੇਰੇ ਪਾਈ ਹੋਈ ਮਸ਼ੀਨ 'ਚ ਕੱਪੜੇ। ਹਾਏ, ਮੇਰੀ ਮਸ਼ੀਨ ਚੱਲੀ ਜਾਂਦੀ ਹੈ, ਮਸ਼ੀਨ ਚੱਲੀ ਜਾਂਦੀ ਆ। ਬਾਅਦ ਪਹਿਲੇ ਦਿਨ ਕੱਦੂ ਬਣਾਇਆ। ਜਿੰਮੋ ਦੇਖ ਲਓ ਪਿਆ ਕੱਦੂ, ਇਹ ਵੀ ਕੱਦੂ ਆ। ਕੱਲ੍ਹ ਨੂੰ ਮਸ਼ੀਨ ਅੰਦਰ ਕਰੂੰਗੀ। ਤੇ ਮੇਰੇ ਬੂਟੇ ਸੋਹਣੇ ਹੋ ਗਏ ਹੁਣ ਤਾਂ। ਗਰਮੀ 'ਚ ਜ਼ਿਆਦਾ ਜਿੰਨਾ ਸੁੱਕ ਜਾਣ, ਮੌਸਮ ਬੜਾ ਗਰਮੀ ਵਾਲਾ ਬਣਿਆ ਪਿਆ, ਤਾਂ ਪੱਖੇ ਚਲਾਉਣੇ ਪੈਂਦੇ ਆ। ਗਰਮੀ ਅੱਜ ਕਾਫੀ ਸੀਗੀ। ਮਿੰਟਾਂ ਸਕਿੰਟਾਂ 'ਚ, ਮਤਲਬ ਦਸ ਮਿੰਟ 'ਚ, ਅੱਧੇ ਘੰਟੇ 'ਚ ਕੱਪੜੇ ਜਮਾਂ ਐਂ ਸੁੱਕ ਗਏ। ਵੈਸੇ ਤਾਂ ਮਸ਼ੀਨ 'ਚ ਸੁਕਾਈ ਦੇ ਆ, ਪਰ ਫਿਰ ਵੀ। ਤੇ ਉਹ ਮੇਰਾ ਬੂਟਾ ਪਤਾ ਨਹੀਂ ਕਿਉਂ ਸੁੱਕਦਾ ਜਿਹਾ ਜਾਂਦਾ ਉਹ ਕੱਪੜਿਆਂ ਦੇ ਪਿਛਲੇ ਪਾਸੇ। ਹਾਏ ਹਾਏ, ਵਾਹ, ਚਿੜੀਆਂ ਦੀ ਚੀਂ ਚੀਂ ਕਿੰਨੀ ਸੋਹਣੀ ਲੱਗਦੀ ਹੈ। ਉਹ ਫਿਰਦੀਆਂ। ਕੱਲ੍ਹ ਮੈਂ ਦੂਸਰੀਆਂ ਚਿੜੀਆਂ ਦੇਖੀਆਂ, ਬੜੀਆਂ ਸੋਹਣੀਆਂ। ਅੱਜ ਮੈਂ ਕੱਚੀ ਜਗ੍ਹਾ 'ਚ ਝਾੜੂ ਨਹੀਂ ਲਾਇਆ। ਤੇ ਚਿੜੀਆਂ ਦੀ ਚੀਂ ਚੀਂ ਬੜੀ ਸੋਹਣੀ, ਸੁਬਾਹ ਸੁਬਾਹ ਮਾਰਨਿੰਗ ਟਾਈਮ ਬਹੁਤ ਸੋਹਣੀ ਲੱਗਦੀ ਹੈ ਜਮਾਂ। ਦੇਖੋ, ਗਰਮੀ ਜਦ ਪੂਰੀ ਹੋ ਗਈ ਨਾ, ਪੱਤਾ ਵੀ ਨਹੀਂ ਹਿੱਲਣਾ, ਉਹ ਹਿਸਾਬ ਹੋਇਆ ਪਿਆ ਹੁਣ ਵੀ। ਮਾੜੀ ਮੋਟੀ ਹਵਾ ਚੱਲੇ ਨਾ, ਸੋਹਣਾ ਲੱਗਦਾ, ਵਧੀਆ ਮੌਸਮ। ਮੌਸਮ ਦੇਖੋ, ਦੁਪਹਿਰੇ ਬਹੁਤ ਜ਼ਿਆਦਾ ਗਰਮੀ ਸੀ। ਚਲੋ ਜੀ, ਚਲੋ ਜੀ, ਵੀਡੀਓ ਵਧੀਆ ਲੱਗੀ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਜੀ।